ਜ਼ਿਲ੍ਹਾ ਫਾਜ਼ਿਲਕੇ ਤੋਂ ਚੱਲ ਕੇ ਫਿਰੋਜ਼ਪੁਰ ਦੇ ਕਸਬਾ ਮਮਦੋਟ ਨੂੰ ਆ ਰਹੇ ਇੱਕ ਬਰਾਤੀ ਪਰਿਵਾਰ ਨੂੰ ਰਾਹ ਵਿੱਚ ਘੇਰ ਕੇ ਕਾਰ ਸਵਾਰਾਂ ਨੇ ਕੀਤੀ ਕਾਰ ਦੀ ਭੰਨਤੋੜ। ਔਰਤਾਂ ਤੇ ਬਜ਼ੁਰਗ ਸਮੇਤ ਕਾਰ ਚਾਲਕ ਦੀ ਕੀਤੀ ਗਈ ਕੁੱਟਮਾਰ। ਥਾਣਾ ਲੱਖੋਕੇ ਬਹਿਰਾਮ ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਡੀਐਸਪੀ ਗੁਰੂ ਹਰਸਹਾਏ ਰਾਜਵੀਰ ਪਹੁੰਚੇ ਮੌਕੇ ਤੇ ਪੁੱਜੇ। ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਲੱਖੋਕੇ ਬਹਿਰਾਮ ਵਿਖੇ ਬਰਾਤੀਆਂ ਦੀ ਗੱਡੀ ਦੀ ਭੰਨਤੋੜ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜ਼ਿਲ੍ਹਾ ਫਾਜ਼ਿਲਕਾ ਪਿੰਡ ਮੱਬੋਕੇ ਵੱਡਾ ਤੋਂ ਮਮਦੋਟ ਦੇ ਨੇੜਲੇ ਪਿੰਡ ਲੱਖਾ ਸਿੰਘ ਵਾਲਾ ਹਿਥਾੜ ਵਿਖੇ ਆ ਰਹੇ ਇੱਕ ਬਰਾਤੀਆਂ ਦੀ ਕਾਰ ਸਵਾਰਾਂ ਕੁਝ ਨੌਜਵਾਨਾਂ ਨੇ ਪਿੰਡ ਲੱਖੋਕੇ ਬਹਿਰਾਮ ਦੇ ਨੇੜੇ ਘੇਰ ਕੇ ਕਾਰ ਦੀ ਭੰਨਤੋੜ ਕਰਨ ਦਾ ਅਤੇ ਕਾਰ ਸਵਾਰ ਪੰਜ ਜਣਿਆਂ ਦੀ ਕੁੱਟਮਾਰ ਕਰਨ ਦੀ ਘਟਨਾ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਮਮਦੋਟ ਦੇ ਨੇੜਲੇ ਪਿੰਡ ਲਖਮੀਰ ਕੇ ਉਤਾੜ ਤੋਂ ਸਰਜੀਤ ਸਿੰਘ ਆਪਣੀ ਦੋ ਲੜਕੀਆਂ ਅਤੇ ਇੱਕ ਪੋਤਰੇ ਸਮੇਤ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਮੰਬੋਕੇ ਵੱਡਾ ਵਿਖੇ ਸਾਲੇ ਦੇ ਵਿਆਹ ਤੇ ਗਏ ਹੋਏ ਸਨ ਅਤੇ ਉੱਥੋਂ ਉਹ ਬਰਾਤ ਸਮੇਤ ਮਮਦੋਟ ਦੇ ਨੇੜਲੇ ਪਿੰਡ ਲੱਖਾ ਸਿੰਘ ਵਾਲਾ ਹਿਥਾੜ ਵਿਖੇ ਪਹੁੰਚਣਾ ਸੀ ਤਾਂ ਰਸਤੇ ਵਿੱਚ ਲੱਖੋਕੇ ਬਹਿਰਾਮ ਲਾਗੇ ਕਾਰ ਸਵਾਰਾਂ ਨੇ ਗੱਡੀ ਨੂੰ ਸਾਹਮਣੇ ਲਿਆ ਕੇ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ। ਉਤਰਦਿਆਂ ਸਾਰ ਹੀ ਤੇਜ਼ਧਾਰ ਹਥਿਆਰ ਅਤੇ ਬੇਸਬਾਲਾਂ ਨਾਲ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਹਮਲੇ ਦੌਰਾਨ ਉਹਨਾਂ ਨੇ ਗੱਡੀ ਦੇ ਸ਼ੀਸ਼ਿਆਂ ਦੀ ਭੰਨਤੋੜ ਕੀਤੀ ਅਤੇ ਕਾਰ ਵਿੱਚ ਬੈਠੀਆਂ ਦੋ ਔਰਤਾਂ ਅਤੇ ਇੱਕ ਬਜ਼ੁਰਗ ਸਮੇਤ ਕਾਰ ਚਾਲਕ ਨੂੰ ਵੀ ਕਾਫੀ ਸੱਟਾਂ ਮਾਰੀਆਂ। ਨੇੜਲੇ ਖੇਤਾਂ ਵਿੱਚ ਕੰਮ ਕਰ ਰਹੇ ਕਿਸਾਨ ਅਤੇ ਪਿੱਛੋਂ ਇੱਕ ਹੋਰ ਆ ਰਹੀ ਬਰਾਤ ਦੀ ਗੱਡੀ ਆ ਜਾਣ ਕਾਰਨ ਹਮਲਾਵਰ ਛੱਡ ਕੇ ਭੱਜ ਨਿਕਲੇ। ਘਟਨਾ ਦੀ ਸੂਚਨਾ ਮਿਲਦਿਆਂ ਹੀ ਥਾਣਾ ਲੱਖੋਕੇ ਬਹਿਰਾਮ ਦੇ ਮਹਿਲਾ ਐਸਐਚਓ ਮੈਡਮ ਪਰਮਜੀਤ ਕੌਰ ਵੀ ਸਮੇਤ ਪੁਲਿਸ ਪਾਰਟੀ ਘਟਨਾ ਵਾਲੀ ਥਾਂ ਤੇ ਪਹੁੰਚੇ ਅਤੇ ਬਰੀਕੀ ਨਾਲ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ। ਇਸ ਜਾਂਚ ਪੜਤਾਲ ਦੌਰਾਨ ਹਲਕਾ ਗੁਰੂ ਹਰਸਹਾਏ ਦੇ ਡੀਐਸਪੀ ਰਾਜਵੀਰ ਸਿੰਘ ਵੀ ਮੌਕੇ ਤੇ ਪੁੱਜੇ। ਉਹਨਾਂ ਨੇ ਦੱਸਿਆ ਕਿ ਕੱਲ੍ਹ ਘੜੋਲੀ ਦੀ ਰਸਮ ਦੌਰਾਨ ਕਿਸੇ ਗਾਣੇ ਨੂੰ ਲੈ ਕੇ ਰੰਜਿਸ਼ ਹੋ ਗਈ। ਉਹਨਾਂ ਨੇ ਦੱਸਿਆ ਕਿ ਆਰੋਪੀਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦਾ ਭਰੋਸਾ ਦਿੱਤਾ।
ਵੱਜ ਕੇ 20 ਕੁ ਮਿੰਟ ਦਾ ਟਾਈਮ ਸੀਗਾ।
ਕੀ ਘਟਨਾ ਵਾਪਰੀ?
ਅਸੀਂ ਇੱਧਰੋਂ ਆ ਰਹੇ ਸੀਗੇ ਆਪਣੇ ਮੈਰਿਜ ਤੋਂ, ਬਰਾਤ ਜਾ ਰਹੇ ਸੀਗੇ ਤੇ ਅੱਗੋਂ ਗੱਡੀ ਆਈ ਆ, ਯੈਲੋ ਪਲੇਟ ਸੀਗੀ। ਅਚਾਨਕ ਪਹਿਲਾਂ ਉਹਨਾਂ ਨੇ ਇੱਧਰ ਕੀਤੀ ਗੱਡੀ, ਮੈਂ ਇੱਧਰੋਂ ਕੱਢਣ ਲੱਗਿਆ, ਫਿਰ ਅੱਗੋਂ ਆ ਕੇ ਖੜ ਗਏ। ਬਸ ਆਉਂਦੇ ਸਾਰ ਹੀ ਉਹਨਾਂ ਨੇ ਅੱਗੋਂ ਮਾਰਨਾ ਸ਼ੁਰੂ ਕਰਤਾ।
ਕਿੰਨੇ ਕੁ ਜਣੇ ਸੀ?
ਛੇ ਜਣੇ ਸੀਗੇ ਪੂਰੇ।
ਕਾਹਦੇ ਨਾਲ ਹਮਲਾ ਕੀਤਾ?
ਉਹਨਾਂ ਕੋਲ ਸੀ ਬੇਸਬਾਲ ਸੀਗੇ ਤੇ ਕਈਆਂ ਕੋਲ ਕਾਪੇ ਸੀਗੇ ਤੇ ਕੁਝ ਕੋਲ ਕਿਰਪਾਨਾਂ ਸੀਗੀਆਂ।
ਕੀ ਕੀ ਨੁਕਸਾਨ ਹੋਇਆ?
ਗੱਡੀ ਟੁੱਟੀ ਆ ਤੇ ਇੱਕ ਭੂਆ ਜੀ ਦੇ ਛੇ ਮੋਹਰਾ ਸੀਗਾ, ਮੇਰੀ ਚੈਨ ਤੇ ਕੜਾ ਸੀਗਾ।
ਕਿੰਨੇ ਕੁ ਜਣੇ ਗਏ ਸੀ?
ਅਸੀਂ?
ਉਹ ਹਮਲਾਵਰ ਕਿੰਨੇ ਜਣੇ ਸੀ?
ਛੇ ਜਣੇ।
ਕਾਰਨ ਕੀ ਬਣਿਆ ਉਹਨਾਂ ਨੇ ਹਮਲਾ ਕੀਤਾ?
ਪਤਾ ਹੀ ਨਹੀਂ ਲੱਗਿਆ।
ਜਾਣ ਪਛਾਣ ਚ ਸੀਗੇ?
ਦੋ ਮੁੰਡੇ ਜਾਣ ਪਛਾਣ ਚ ਸੀਗੇ।
ਕਿੱਥੋਂ ਦੇ ਸੀਗੇ?
ਉਹ ਉੱਥੇ ਫਾਜ਼ਿਲਕਾ ਦੇ।
ਤੇ ਪੁਲਿਸ ਨੂੰ ਦੱਸਤਾ ਵੀ ਨਾਮ ਪਤਾ ਕੀ?
ਹਾਂ, ਸਭ ਕੁਝ ਐਡਰੈਸ ਦੇ ਦੱਸਤਾ ਉਹਨਾਂ ਦਾ।
ਕੌਣ ਨੇ, ਕਿੱਥੋਂ ਦੇ ਨੇ?
ਉਹ ਜ਼ਿਲ੍ਹਾ ਫਾਜ਼ਿਲਕਾ, ਪਿੰਡ ਮੁੰਬਈ ਕੇ ਜਮਾ ਬਾਰਡਰ ਦੇ ਉੱਪਰ ਆ।
ਨਾਮ?
ਨਾਮ, ਇੱਕ ਦਾ ਨਾਮ ਹੈ ਗੌਰਵ ਤੇ ਸਨ ਆਫ ਕਰਨੈਲ, ਤੇ ਇੱਕ ਦਾ ਨਾਮ ਰਾਜ ਤੇ ਸਨ ਆਫ ਜਸਵੰਤ।
ਪੁਲਿਸ ਕਾਰਵਾਈ ਕਰ ਰਹੀ ਹੈ?
ਹਾਂਜੀ, ਵਿਸ਼ਵਾਸ ਤਾਂ ਦਵਾ ਰਹੇ ਆ, ਅੱਗੋਂ ਦੇਖਦੇ।
ਉਹ ਨਹੀਂ ਸਰ ਆਏ ਨਹੀਂ ਤਾਂ।
ਵਿਆਹ ਤੇ ਗਏ ਆ ਫਾਜ਼ਿਲਕਾ ਜ਼ਿਲ੍ਹੇ 'ਚ, ਪਰ ਪਿੰਡ ਮੂੰਬੇ ਕੇ ਹੈਗਾ ਜੀ, ਵੱਡਾ ਮੂੰਬੇ ਕੇ। ਉੱਥੇ ਗਏ ਆ, ਕੱਲ ਗਏ ਆ ਅਸੀਂ ਤੇ ਰਾਤ ਰਹੇ ਆ। ਤੇ ਸਵੇਰੇ ਅਸੀਂ ਚੱਲ ਪਏ, ਮੇਰੇ ਨਾਲ ਦੋ ਮੇਰੀਆਂ ਕੁੜੀਆਂ ਨੇ, ਇੱਕ ਮੇਰਾ ਪੋਤਰਾ ਹੈ, ਇੱਕ ਪੋਤਰੀ ਹੈ, ਇੱਕ ਨਾਲ ਉੱਥੋਂ ਦਾ ਬੰਦਾ ਹੈ, ਉਹਦਾ ਰਿਸ਼ਤੇਦਾਰ, ਉਹ ਵੀ ਨਾਲ ਸਾਡੇ। ਅਸੀਂ ਆ ਰਹੇ ਹਾਂ, ਸਾਨੂੰ ਕੋਈ ਪਤਾ ਨਹੀਂ, ਲੱਖੋ ਕੇ ਲੰਘੇ ਆ, ਅੱਗੇ ਅੱਧਾ ਕਿਲੋਮੀਟਰ ਕੀਤਾ, ਉਹ ਪਤਾ ਹੀ ਉਹਦਾ ਲੱਗਾ ਜਦ ਗੱਡੀ ਉਹਨਾਂ ਨੇ ਵਿੱਚ ਆ ਕੇ ਸਾਡੇ ਕੋਲ ਖਿਲਾਰ ਕੇ ਤੇ ਢਹਿ ਪਏ ਸਾਨੂੰ ਕੁੱਟਣ ਹੀ, ਸ਼ੀਸ਼ੇ ਸ਼ੂਸ਼ੇ ਭੰਨਣ ਲੱਗ ਪਏ, ਸਾਨੂੰ ਪਤਾ ਹੀ ਨਹੀਂ ਲੱਗਿਆ, ਸਾਹਮਣ ਨਹੀਂ ਦਿੱਤਾ ਉਹਨਾਂ ਸਾਨੂੰ।
ਕਿੰਨੇ ਕੁ ਜਣੇ ਸੀਗੇ?
ਉਹ ਪੰਜ ਕੁ ਦਿਸੇ ਨੇ, ਪੰਜ ਛੇ, ਇੰਨੇ ਕੁ ਹੈਗੇ, ਪੰਜ ਕੁ ਜਣੇ ਮੇਰਾ ਖਿਆਲ ਹੈ।
ਕੀ ਕੀ ਨੁਕਸਾਨ ਹੋਇਆ?
ਨੁਕਸਾਨ ਇੱਕ ਤਾਂ ਕੁੜੀਆਂ ਕੋਲੋਂ ਗਹਿਣਾ ਹੈਗਾ ਸੀ, ਉਹ ਲੈ ਗਏ, ਤੇ ਬਾਕੀ ਆ ਟੁੱਟਿਆ ਫਾਟਾ ਬੜਾ ਬਹੁਤ ਜ਼ਿਆਦਾ, ਮੇਰੀ ਸੱਟਾਂ ਲੱਗੀਆਂ ਨੇ ਗੋਡਿਆਂ ਤੋਂ ਤੇ।
ਕੀ ਜਣੇ?
ਹਾਂਜੀ, ਸੱਟਾਂ ਵੀ ਲੱਗੀਆਂ, ਸਾਨੂੰ ਲਾ ਕੇ ਗਏ ਨੇ ਜੀ।
ਕਿੰਨੇ ਜਣੇ ਜ਼ਖਮੀ ਹੋਏ ਨੇ?
ਸਾਡੇ ਅੰਦਾਜ਼ੇ ਚ ਛੇ ਕੁ ਜਣੇ ਹੋਣੇ ਚਾਹੀਦੇ ਨੇ, ਇੱਕ ਤਾਂ ਡਰਾਈਵਰ ਸੀ, ਛੇ ਜਣੇ ਹੋਣੇ ਚਾਹੀਦੇ ਨੇ, ਮੇਰਾ ਦਿਲ ਮੰਨਦਾ।
ਸੱਟਾਂ ਉਹਨਾਂ ਨੇ ਕਾਹਦੇ ਕਾਹਦੇ ਨਾਲ ਮਾਰੀਆਂ, ਕਿੰਨੇ ਜਣੇ ਸੀਗੇ?
ਉਹਨਾਂ ਕੋਲ ਜੀ ਹੈਗੇ, ਸਾਰੇ ਹੈਗੇ ਸੀ, ਵਾਹਵਾ ਹੈਗੇ ਸੀ ਦੂਜੇ ਜਿਹੜੇ ਕਾਪੇ ਘੱਟ ਉਹਨਾਂ ਚਲਾਏ ਨੇ, ਤੇ ਕਿਰਪਾਨ ਵੀ ਇੱਕ ਲੰਡੀ ਜਿਹੀ ਹੈਗੀ ਸੀ, ਉਹ ਤਾਂ ਸੱਟ ਗਏ ਨੇ ਇੱਥੇ ਜਾਮ ਲੱਗਿਆ, ਇੱਥੇ ਥੱਲੇ ਪਈ ਸੀ।
ਕਿੰਨੇ ਜਣੇ ਸੀਗੇ?
ਉਹ ਜੀ ਛੇ ਜਣੇ ਸੀ ਜੀ।
ਤੇ ਕੋਈ ਸਮਾਨ ਵੀ ਖੋਹਿਆ ਗਿਆ ਤੁਹਾਡਾ?
ਹਾਂਜੀ।
ਸਮਾਨ ਦਾ ਵੀ ਨੁਕਸਾਨ ਹੋਇਆ?
ਹਾਂ, ਨੁਕਸਾਨ ਸਾਡਾ ਸੋਨਾ ਕੁੜੀਆਂ ਪਾਇਆ ਸੀ, ਇੱਕ ਮੌਜੂਦਾ ਸਰਪੰਚ ਨਹੀਂ ਹੈ ਆਪਣੇ ਫਾਰੂ ਵਾਲੇ ਦੀ, ਮੇਰੀ ਕੁੜੀ, ਉਹਦੇ ਗਲ 'ਚ ਹੈਗਾ ਸੀ। ਇਹ ਦੂਜੀ ਕੁੜੀ ਹੈਗੀ ਹੈ ਹੜੋ ਪਾਰ ਵਾਲੀ, ਉਹਦੀ ਮੋਹਰਾਂ ਛੇ ਹੈਗੀਆਂ ਸੀ ਗਲ 'ਚ, ਤੇ ਉਹਦਾ ਦੂਜੀ ਤੇ ਕੜਾ ਸੀ ਮੁੰਡੇ ਸਾਡੇ ਦਾ, ਪੋਤਰੇ ਮੇਰੇ ਦਾ। ਤੇ
ਲੈ ਕੀ ਘਟਨਾ ਵਾਪਰੀ ਹੈ ਜੀ?
ਹਾਂਜੀ, ਇਹ ਆਪਣੇ ਜਿਹੜੀ ਮਦਈ ਧਿਰ ਆ, ਇਹ ਆਪਣੇ ਸਰਜੀਤ ਸਿੰਘ ਸਾਨੂੰ ਤੁਲਸਾ ਸਿੰਘ ਤੇ ਸੁਖਵਿੰਦਰ ਸਿੰਘ ਸਾਨੂੰ ਕਿਰਪਾਲ ਸਿੰਘ, ਇਹ ਲਖਮੀਰ ਕੇ ਤਾੜਦੇ ਆ। ਤੇ ਇਹ ਕਹਿੰਦੇ ਸੀਗੇ ਵੀ ਅਸੀਂ ਉੱਥੇ ਮੰਬੋਗੇ ਪਿੰਡ ਸਾਡੇ ਮਾਮੇ ਦੇ ਮੁੰਡੇ ਦਾ ਵਿਆਹ ਸੀਗਾ ਤੇ ਉੱਥੋਂ ਇਹ ਬਰਾਤ ਤੇ ਆ ਰਹੇ ਸੀਗੇ ਲੱਖੋਵਾਲ ਪਿੰਡ, ਤੇ ਉੱਥੇ ਵੀ ਕਦੇ ਪਤਾ ਲੱਗਾ ਅੰਦਰ ਖਾਤੇ ਵੀ ਇਹਨਾਂ ਦੀ ਬਹਿਸਮ ਬਸਾਈ ਕੋਈ ਗਾਣਿਆਂ ਗੁਣਿਆਂ ਤੋਂ ਹੋਈ ਆ। ਤੇ ਇੱਥੇ ਆਣ ਕੇ ਇਹਨਾਂ ਦਾ ਅੱਗੋਂ ਉਹਨਾਂ ਨੇ ਮਤਲਬ ਗੱਡੀ ਹੋਰ ਲਿਆ ਕੇ ਤੇ ਇਹਨਾਂ ਦੇ ਸ਼ੀਸ਼ੇ ਸ਼ੂਸ਼ੇ ਤੋੜਤੇ ਆ, ਥੋੜ੍ਹੀਆਂ ਬਹੁਤੀਆਂ ਸੱਟਾਂ ਲਾਈਆਂ ਵਾ। ਤੇ ਉਹਦੇ ਬਾਰੇ ਤਸਦੀਕ ਕਰ ਰਹੇ ਆ। ਇਹ ਕਹਿਣ ਲੱਗੇ ਵੀ ਜਾਣ ਲੱਗਿਆ ਸਾਡਾ ਕੋਈ ਸੋਨੇ ਦੀ ਆਈਟਮ ਸੀ, ਉਹ ਵੀ ਲੈ ਗਏ ਆ। ਉਹਦੇ ਬਾਰੇ ਅਸੀਂ ਤਸਦੀਕ ਕਰਦੇ ਆ ਤੇ ਐਸਐਚਓ ਸਾਹਿਬ ਚੱਲੇ ਆ ਉਹ ਪਿੰਡ ਜਾ ਕੇ ਤੇ ਤਸਦੀਕ ਕਰਦੇ ਆ, ਨਾਲੇ ਦੋਸ਼ੀਆਂ ਉਹਨਾਂ ਨੂੰ ਫੜ ਕੇ ਫਿਰ ਪਤਾ ਲੱਗੂਗਾ ਕੀ ਗੱਲਬਾਤ ਹੋਈ।
ਸੱਟਾਂ ਕਿੰਨਿਆਂ ਕੁ ਨੂੰ ਲੱਗੀਆਂ, ਕੋਈ ਨੁਕਸਾਨ ਵੀ ਹੋਇਆ?
ਨਹੀਂ, ਕੋਈ ਜ਼ਿਆਦਾ ਨਹੀਂ ਸੱਟਾਂ ਤੇ ਉਹਨਾਂ ਦੇ ਜਿਹੜਾ ਕਾਰ ਦੇ ਸ਼ੀਸ਼ੇ ਸ਼ੂਸ਼ੇ ਟੁੱਟ ਕੇ ਵੱਜੇ ਆ ਤੇ ਜਾਂ ਕਿਸੇ ਦਾ ਮਾੜਾ ਮੋਟਾ ਡਾਂਗ ਸੋਟਾ ਵੱਜਾ, ਹੋਰ ਕੋਈ ਜ਼ਿਆਦਾ ਸੱਟ ਨਹੀਂ ਹੈਗੀ। ਹਾਂ, ਝਰੀਟਾਂ ਝੋਟਾਂ ਆਈਆਂ।
ਕੋਈ ਉਹਨਾਂ ਦਾ ਸਮਾਨ ਵਗੈਰਾ ਵੀ ਕਹਿੰਦੇ ਸਾਡਾ ਨੁਕਸਾਨ ਹੋਇਆ?
ਹਾਂ, ਸਮਾਨ ਇਹਨਾਂ ਦੇ ਕਹਿਣ ਮੁਤਾਬਕ ਆ ਵੀ ਕੋਈ ਸੋਨਾ ਵਗੈਰਾ ਵਾ, ਉਹ ਤਸਦੀਕ ਕਰ ਲੈਂਦੇ ਆ ਉਹ ਗੱਲ ਦੀ, ਕਿਉਂਕਿ ਜੇ ਇਹਨਾਂ ਦਾ ਝਗੜਾ ਹੋਇਆ ਤੇ ਫਿਰ ਸੋਨੇ ਵਾਲੀ ਗੱਲ ਤਾਂ ਨਹੀਂ ਹੋਣੀ ਚਾਹੀਦੀ, ਪਰ ਫਿਰ ਵੀ ਤਸਦੀਕ ਕਰ ਲੈਂਦੇ ਆ।
ਤੇ ਹਮਲਾਵਰਾਂ ਦੀ ਕੋਈ ਪਹਿਚਾਣ ਹੋਈ, ਕਿੱਥੋਂ ਦੇ ਸਨ, ਕਾਰਨ ਕੀ, ਵਜ੍ਹਾ ਰੰਜਿਸ਼ ਕੀ?
ਹਾਂਜੀ, ਇਹਨਾਂ ਦੱਸਿਆ ਵਾ ਵੀ ਕੋਈ ਰਾਜਕੁਮਾਰ ਸਾਨੂੰ ਜਸਵੰਤ ਆ ਤੇ ਇੱਕ ਗੌਰਵ ਆ ਥਾਣੇ ਸਦਰ ਫਾਜ਼ਿਲਕੇ ਦੇ, ਵੀ ਇਹਨਾਂ ਨੂੰ ਉਹ ਜਾਣਦੇ ਹੀ ਸੀਗੇ।
ਤੇ ਵਜ੍ਹਾ ਰੰਜਿਸ਼ ਕੀ ਹੋ ਸਕਦੀ ਹੈ?
ਵਜ੍ਹਾ ਰੰਜਿਸ਼ ਇਹ ਕੋਈ ਵਿਆਹ ਦੇ ਵਿੱਚ ਆਂਦੇ ਕੋਈ ਸਰਪੰਚੀ ਦੇ ਗਾਣੇ ਗੁਣੇ ਤੋਂ ਹੋਇਆ, ਬਾਕੀ ਤਸਦੀਕ ਕਰਦੇ ਆ ਜੀ।